ਸਾਬ ਜੋ ਗਰਜੀਤ ਕੌਰ ਜੀ ਇਹਨਾਂ ਦਾ ਇਹਨੂੰ ਡੇਰਾ ਕਹਿੰਦੇ ਇਸ ਤਰ੍ਹਾਂ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ ਜੀ ਤੇ ਇਹਦੀ ਸੰਗਰੇ ਦੀ ਜਿਹੜੀ ਹੈਗੀ ਆ ਜਿਹੜੀ ਇਸ ਏਰੀਆ ਦੀ ਸਾਰੀ ਆਬਾਦੀ ਜਿਹੜੀ ਹੈਗੀ ਆ ਸਾਰੇ ਪਿੰਡਾਂ ਦੀ ਮਿਲਾ ਕੇ 996 ਆ ਤੇ ਸੰਗਰੇ ਦੀ 205 ਹਾਂਜੀ 205 205 ਆ ਸੋ ਸਾਰੇ ਲੋਕ ਡੇਰੇਆਂ ਵਿੱਚ ਹੀ ਰਹਿੰਦੇ ਇੱਥੇ ਔਰ ਤੁਸੀਂ ਦੇਖ ਰਹੇ ਹੋ ਵੀ ਸਾਰੇ ਡੇਰੇ ਜਿਹੜੇ ਹੈਗੇ ਆ ਇਸ ਤਰ੍ਹਾਂ ਚਾਰੋਂ ਪਾਸੇ ਪਾਣੀ ਨਾਲ ਘਿਰੇ ਹੋਏ ਆ ਦੂਰ ਦੂਰ ਤੱਕ ਔਰ ਇਹਦੇ ਨਾਲ ਹੀ ਸਾਡਾ ਜਿਹੜਾ ਬੇਸ ਕੈਂਪ ਹੈਗਾ ਜਿੱਥੋਂ ਅਸੀਂ ਬੋਟ ਲੈ ਕੇ ਆਏ ਆ ਉੱਥੇ ਸਾਡੀ ਐਂਬੂਲੈਂਸ ਖੜੀ ਆ ਜੀ 24 ਘੰਟੇ ਖੜੀ ਆ ਉੱਥੇ ਔਰ ਸਾਡਾ ਬੈਕਅਪ ਹਸਪੀਟਲ ਵੀ ਆ ਔਰ ਸੁਲਤਾਨਪੁਰ ਲੋਧੀ ਮੈਂ ਜਾ ਕੇ ਆਇਆ ਉਹਦੇ ਵਿੱਚ ਸਾਡੇ ਕੋਲੇ ਸਾਰੀ ਐਮਰਜੈਂਸੀ ਔਰ ਜਿਹੜੇ ਡੈਂਗੀ ਦੇ ਵਾਸਤੇ ਵੀ ਔਰ ਜਿਹੜਾ ਆਪਣਾ ਦਾਰਿਆ ਵਾਸਤੇ ਵੀ ਜਿਹੜੀਆਂ ਵੀ ਬਿਮਾਰੀਆਂ ਹੁੰਦੀਆਂ ਜਾਂ ਸਿਕਨ ਡਿਜ਼ੀਜ਼ਸ ਹੋਈਆਂ ਉਹਨਾਂ ਦੀਆਂ ਦਵਾਈਆਂ ਵੀ ਹੈ ਸਾਰੇ ਬੈਡਸ ਵੀ ਹੈ ਔਰਡਸ ਵੀ ਹੈ ਔਰ ਡਾਕਟਰਸ ਵੀ ਹੈ ਸਟਾਫ ਅਸੀਂ ਪੂਰਾ ਲਗਾ ਰੱਖਿਆ ਔਰ ਜਿਵੇਂ ਮੁੱਖ ਮੰਤਰੀ ਸਾਹਿਬ ਜੀ ਸਾਡੇ ਦੀਆਂ ਦਾਤਾਂ ਹੈਗੀਆਂ ਕਿ ਆਪਣੇ ਸਾਰੇ ਅਸੀਂ ਲੋਕਾਂ ਦੇ ਵਿੱਚ ਅਸੀਂ ਲੋਕਾਂ ਦੇ ਵਿੱਚੋਂ ਆ ਜੀ ਲੋਕਾਂ ਵਰਗੇ ਆ ਤੇ ਮੈਂ ਤਾਂ ਹਮੇਸ਼ਾ ਸ਼ੁਰੂ ਤੋਂ ਮੇਰਾ ਸੀਗਾ ਜੀ ਇਹ ਮਤਲਬ ਥੋੜਾ ਜਿਹਾ ਚੁਕਾ ਸੀ ਇਸ ਪਾਸੇ ਉਹ 1988 ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ ਉਹ ਬਹੁਤ ਸੀ ਬਹੁਤ ਹੀ ਮੈਂ ਕਹੂੰਗਾ ਇਸ ਤੋਂ ਵੀ ਜ਼ਿਆਦਾ ਬੁਰੇ ਸੀ ਮੈਂ ਉਸ ਵੇਲੇ ਵੀ ਆਇਆ ਸੀ ਉਸ ਵੇਲੇ ਮੈਂ ਡਾਕਟਰ ਇੱਕ ਬਤੌਰ ਮੈਡੀਕਲ ਆਫਸਰ ਸੇਵਾ ਕਰਦਾ ਹੁੰਦਾ ਸੀ ਕੌਲੀ ਦੇ ਵਿੱਚ ਤੇ ਮੈਂ 2023 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਉਦੋਂ ਵੀ ਆਇਆ ਇੱਥੇ ਉਦੋਂ ਮੈਂ ਬਤੌਰ ਮਿਨਿਸਟਰੀ ਆਇਆ ਸੀਗਾ ਤੇ ਹੁਣ ਵੀ ਅਸੀਂ ਸਾਰੀਆਂ ਢਾਣੀਆਂ ਦੇ ਲੋਕਾਂ ਦੇ ਨਾਲ ਸਾਰਿਆਂ ਦੇ ਨੰਬਰ ਆ ਸਾਡੇ ਕੋਲੇ ਸਾਡੇ ਨਾਲ ਸਾਡੇ ਸਿਵਲ ਸੈਸ਼ਨ ਸਾਹਿਬ ਹੈ ਐਸਐਮਓ ਹੈ ਔਰ ਸਾਰੇ ਜਿਹੜੇ ਆਪਣੀ ਬਹੁਤ ਤੰਦ ਹੀ ਨਾਲ ਲੋਕਾਂ ਦੀ ਸੇਵਾ ਭਾਵਨਾ ਕੰਮ ਕਰ ਰਹੇ ਆ ਔਰ ਸਾਰੇ ਲੋਕਾਂ ਨੂੰ ਨੰਬਰ ਦਿੱਤੇ ਹੋਏ ਆ ਸਾਡੇ ਕੋਲ ਐਮਰਜੈਂਸੀ ਬੋਟ ਹੈ ਔਰ ਖਾਸ ਕਰਕੇ ਜਿਹੜੇ ਵੀ ਅਸੀਂ ਬੋਟ ਐਂਬੂਲੈਂਸ ਅਰੇਂਜ ਕੀਤੀਆਂ ਜਿਹੜੀਆਂ ਮੋਟਰਾਈਜ਼ਡ ਆ ਔਰ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ ਉਹਨਾਂ ਸਾਰਿਆਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆ ਕੇ ਸਾਡੇ ਕੋਲ ਸਤਨਪੁਰ ਲੋਧੀ ਜਾਂ ਕਪੂਰਥਲੇ ਵਿੱਚ ਵੀ ਅਸੀਂ ਲੰਗਰ ਪਾਣੀ ਵੀ ਸ਼ਕਾਵਾਂਗੇ ਔਰ ਜਦੋਂ ਤੱਕ ਥੋੜੀ ਡਿਲੀਵਰੀ ਨਹੀਂ ਹੁੰਦੀ ਸਾਡੀ ਪੂਰੀ ਟੇਕ ਕੇਅਰ ਕਰਾਂਗੇ ਬਟ ਜਦੋਂ ਵੀ ਜਿਹੜਾ ਵੀ ਜਦੋਂ ਜਾਣਾ ਚਾਹੁੰਦਾ 24 ਘੰਟੇ ਸਾਡੀਆਂ ਸਰਵਿਸਿਸ ਉਹਨਾਂ ਵਾਸਤੇ ਅਵੇਲੇਬਲ ਹੈ ਜੀ ਸਾਡਾ ਇਹ ਫਰਜ਼ ਵੀ ਆ ਔਰ ਸਾਡਾ ਤਰਮ ਵੀ ਆ ਔਰ ਅਸੀਂ ਇਹਦਾ ਪੰਕਾ ਵੀ ਜਿਹੜੇ ਸਾਰੇ ਜਿੰਨੇ ਮੰਤਰੀ ਸਾਰੇ ਜਾ ਕੇ ਆਪਣੀ ਆਪਣੀ ਰਿਪੋਰਟ ਦਿੰਦੇ ਆ ਮੈਂ ਵੀ ਦੇਊਂਗਾ ਜੋ ਮੈਨੂੰ ਸਰਪੰਚ ਸਾਹਿਬ ਨੇ ਨੰਬਰਦਾਰ ਸਾਹਿਬ ਨੇ ਦੱਸਿਆ ਸੱਜਣ ਜੀ ਨੇ ਦੱਸਿਆ ਸਾਡੇ ਬਲੌਕ ਪ੍ਰਧਾਨ ਨੇ ਹੋਰ ਸੇਬੋ ਸੱਜਣ ਸਾਹਿਬ ਨੇ ਡਿਪਟੀ ਕਮਿਸ਼ਨਰ ਨੇ ਤੇ ਅਸੀਂ ਆਪਸ ਵਿੱਚ ਬੈਠ ਕੇ ਸਲਾਹ ਕਰਕੇ ਇਹਦਾ ਮਸਲੇ ਦਾ ਪੱਕਾ ਹੱਲ ਕਰਦੇ ਵੀ ਜਿਹੜੀ ਆਪਾਂ ਜਿਹੜਾ ਦਰਿਆ ਹੈਗਾ ਇਹ ਰਾਵੀ ਦੀ ਮਾਰ ਪੈਂਦੀ ਹੈ ਇੱਧਰ ਬਿਆਸ ਦੀ ਉਹਨਾਂ ਦੀ ਦੂਜੇ ਪਾਸੇ ਸਤਲੋਵ ਜਾ ਕੇ ਇਹ ਫਿਰ ਹਰੀਕੇ ਪਤਨ ਜਾ ਕੇ ਇਕੱਠੇ ਹੁੰਦੇ ਆ ਵੀ ਉਹਨਾਂ ਦੀ ਦਰਾਮਾਂ ਦੀ ਜਿਹੜੀ ਕੈਪੈਸਿਟੀ ਆ ਉਹ ਚਾਹੇ ਸਰਕਾਰ ਨੂੰ ਜ਼ਮੀਨ ਇਨਕੁਆਇਰ ਕਰਨੀ ਪਵੇ ਉਹਦੀ ਆਪਾਂ ਕੈਪੈਸਿਟੀ ਵਧਾ ਦਈਏ ਤਾਂ ਕਿ ਬਾਰ ਬਾਰ ਜਿਹੜੇ ਆੜੇ